ਕਣਕ ਨੂੰ ਇੱਕੀਵੇਂ ਦਿਨ ਦੇ ਉੱਤੇ ਪਾਣੀ ਲਾਉਣਾ ਚਾਹੀਦਾ, ਕਣਕ ਨੂੰ ਪੱਚੀਵੇਂ ਦਿਨਾਂ ਦੇ ਉੱਤੇ ਪਾਣੀ ਲਾਉਣਾ ਚਾਹੀਦਾ। ਇਹ ਡੀਲਰਾਂ ਦੁਆਰਾ ਜਾਂ ਡਾਕਟਰਾਂ ਦੁਆਰਾ ਗੱਲਾਂ ਫੈਲਾਈਆਂ ਹੋਣ ਕਰਕੇ ਕਿਸਾਨ ਇਹਨਾਂ ਗੱਲਾਂ ਦੇ ਵਿੱਚ ਆ ਰਹੇ ਨੇ ਅਤੇ ਆਪਦਾ ਨੁਕਸਾਨ ਕਰਾ ਰਹੇ ਨੇ। ਚਲੋ ਜਿੱਥੇ ਨੁਕਸਾਨ ਨਹੀਂ ਹੁੰਦਾ ਤਾਂ ਬਹੁਤ ਵਧੀਆ ਗੱਲ ਆ, ਪਰ ਜ਼ਿਆਦਾਤਰ ਪਰਸੈਂਟੇਜ ਆ ਜਿਹੜੀ ਨੁਕਸਾਨ ਹੁੰਦਾ ਅਤੇ ਝਾੜ ਘਟਦਾ। ਕਣਕ ਨੂੰ ਕਦੋਂ ਪਾਣੀ ਲਾਈਏ, ਕਿੰਨੇ ਦਿਨਾਂ 'ਤੇ ਲਾਈਏ, ਕਿਵੇਂ ਲਾਈਏ, ਕਿਹੜੇ ਖੇਤ 'ਚ ਕਿਵੇਂ ਲਾਈਏ, ਸਾਰੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨਾਲ, ਮੈਂ ਰਾਣਾ ਸੰਘਿਆਂ ਵਾਲਾ। ਇਹ ਆਪਣੀ ਕਣਕ ਜੀ ਅੱਜ ਪੈਂਤੀ ਦਿਨਾਂ ਦੀ ਹੋ ਗਈ। ਤਿੰਨ ਨਵੰਬਰ ਦੋ ਹਜ਼ਾਰ ਪੱਚੀ ਨੂੰ ਇਹ ਬੀਜੀ ਤੀ ਅਤੇ ਅੱਜ ਅੱਠ ਨਵੰਬਰ ਦੋ ਹਜ਼ਾਰ ਅੱਠ ਦਸੰਬਰ ਅੱਠ ਦਸੰਬਰ ਦੋ ਹਜ਼ਾਰ ਪੱਚੀ ਹੈ ਅਤੇ ਇਹ mulvator ਤਕਨੀਕ ਨਾਲ ਬੀਜੀ ਹੋਈ ਹੈ ਜੀ। mulvator ਤਕਨੀਕ ਦਾ ਮਤਲਬ ਹੈਗਾ ਵੀ ਮਲਚਰ ਮਾਰਨ ਤੋਂ ਬਾਅਦ ਰੋਟਾਵੇਟਰ ਦੇ ਨਾਲ ਕਣਕ ਦੀ ਬਿਜਾਈ। ਸਿੰਪਲ ਕੰਬਾਈਨ ਤੋਂ ਝੋਨਾ ਕਟਿੰਗ ਕਰਵਾਇਆ, ਚਲੋ ਜੀ ਐਸ ਐਮ ਐਸ ਵਾਲੀ ਤੋਂ ਕਟਵਾਉਣਾ ਉਹ ਅਗਲੇ ਦੀ ਮਰਜ਼ੀ ਆ। ਬਾ ਉਸ ਤੋਂ ਬਾਅਦ ਮਲਚਰ ਮਾਰਿਆ ਅਤੇ ਉਸ ਤੋਂ ਬਾਅਦ ਰੋਟਾਵੇਟਰ ਨਾਲ ਕਣਕ ਜੀ ਬਿਜਾਈ ਕਰਤੀ ਅਤੇ ਚੌਂਤੀਵੇਂ ਦਿਨ ਆਪਾਂ ਨੇ ਪਾਣੀ ਸਟਾਰਟ ਕੀਤਾ ਇਹਨੂੰ। ਅੱਜ ਪੈਂਤੀਵਾਂ ਦਿਨ ਆ, ਕਿਆਰਿਆਂ ਨੂੰ ਪਾਣੀ ਛੱਡਿਆ ਅਤੇ ਜਿਹੜੇ ਉੱਪਰ ਕਿਆਰੇ ਦਿਖ ਰਹੇ ਨੇ, ਜਿਹੜੇ ਜ਼ਿਆਦਾ ਡਾਰਕਨੈਸ ਫੜ ਗਏ, ਉਹ ਚੌਂਤੀਵੇਂ ਦਿਨ ਕੱਲ੍ਹ ਪਾਣੀ ਲਾ ਦਿੱਤਾ ਗਿਆ ਉਹਨਾਂ ਨੂੰ ਅਤੇ ਆਹ ਕਿਆਰੇ ਨੂੰ ਅੱਜ ਆਪਾਂ ਨੇ ਪਾਣੀ ਛੱਡਿਆ। ਅਤੇ ਪਾਣੀ ਦੀਆਂ ਕੀ ਨਿਸ਼ਾਨੀਆਂ ਹੁੰਦੀਆਂ ਨੇ, ਕਿਵੇਂ ਆਪਾਂ ਦੇਖਣਾ ਚਾਹੀਦਾ, ਇਹ ਚੀਜ਼ਾਂ ਆਪਾਂ ਨੂੰ ਜ਼ਰੂਰੀ ਨੇ। ਕਣਕ ਹੋਈ, ਝੋਨਾ ਹੋਇਆ, ਕੋਈ ਵੀ ਪੌਦਾ ਹੋਇਆ, ਕੋਈ ਵੀ ਕੁਦਰਤ ਨਾਲ ਸੰਬੰਧ ਰੱਖਦਾ ਹੋਇਆ ਪੌਦਿਆਂ ਦੇ ਵਿੱਚੋਂ ਜਾਤੀ ਹੋਈ, ਉਹ ਜਦੋਂ ਵੀ ਪਾਣੀ ਨਹੀਂ ਮਿਲਦਾ, ਉੱਪਰੋਂ ਪਾਣੀ ਨਹੀਂ ਮਿਲਦਾ, ਤਾਂ ਉਹ ਥੱਲੋਂ ਪਾਣੀ ਲੈਣ ਦੀ ਕੋਸ਼ਿਸ਼ ਦੇ ਵਿੱਚ ਜੜ੍ਹਾਂ ਡੂੰਘੀਆਂ ਲੈ ਕੇ ਜਾਂਦੇ ਨੇ। ਪਣ ਕਣਕ ਨੂੰ ਜਦੋਂ ਆਪਾਂ ਅਗੇਤਾ ਪਾਣੀ ਲਗਾ ਦਿੰਦੇ ਹਾਂ ਤਾਂ ਇਹ ਸਮਝ ਲਓ ਵੀ ਜੜ੍ਹਾਂ ਡੂੰਘੀਆਂ ਜਾਣੀਆਂ ਉੱਥੇ ਹੀ ਰੁਕ ਜਾਂਦੀਆਂ ਨੇ, ਨਹੀਂ ਉਹ ਪਾਣੀ ਦੀ ਤਲਾਸ਼ ਦੇ ਵਿੱਚ ਜੜ੍ਹਾਂ ਡੂੰਘੀਆਂ ਜਾ ਰਹੀਆਂ ਹੁੰਦੀਆਂ ਨੇ। ਅਤੇ ਜਦੋਂ ਕਣਕ ਆਪਦੀਆਂ ਨਿਸ਼ਾਨੀਆਂ ਦਿਖਾਉਣ ਲੱਗ ਜਾਂਦੀ ਆ ਵੀ ਮੈਂ ਹੁਣ ਇਸ ਤੋਂ ਵੱਧ ਡੂੰਘੀਆਂ ਜੜ੍ਹਾਂ ਨਹੀਂ ਲਿਜਾ ਸਕਦੀ, ਤਾਂ ਆਪਾਂ ਨੂੰ ਉਹਨੂੰ ਪਾਣੀ ਲਾਉਣਾ ਪੈਂਦਾ। ਉਹ ਕਿਹੜੀਆਂ ਨਿਸ਼ਾਨੀਆਂ ਨੇ, ਉਹ ਜ਼ਿਆਦਾਤਰ ਕਿਸਾਨ ਵੀਰ ਜਾਣਦੇ ਨੇ। ਕਿਸੇ ਨਵੇਂ ਕਿਸਾਨ ਵੀਰ ਨੂੰ ਹੋ ਸਕਦਾ ਵੀ ਦੱਸਣ ਦੀ ਲੋੜ ਪਵੇ, ਪੁਰਾਣਿਆਂ ਨੂੰ ਪਤਾ, ਪਰ ਆਪਾਂ ਦੱਸ ਦੱਸ ਰਹੇ ਹਾਂ। ਜ਼ਿਆਦਾਤਰ ਤਿੰਨ ਨਿਸ਼ਾਨੀਆਂ ਹੁੰਦੀਆਂ ਨੇ ਜੀ। ਉਹ ਨਿਸ਼ਾਨੀਆਂ ਹੈਗੀਆਂ ਨੇ ਕਣਕ ਦਾ ਕੰਨ ਸੁੱਟਣਾ, ਕਣਕ ਦਾ ਤੱਕਲੇ ਚੜ੍ਹਨਾ, ਕਣਕ ਦਾ ਨਿਕਲਣਾ। ਕਣਕ ਦਾ ਕੰਨ ਸੁੱਟਣ ਦਾ ਮਤਲਬ ਹੁੰਦਾ ਵੀ ਪੱਤੇ ਮੁਰਝਾ ਜਾਣੇ, ਪੱਤਿਆਂ ਥੱਲੇ ਨੂੰ ਗਿਰ ਜਾਂਦੇ ਨੇ, ਮੁਰਝਾ ਜਾਂਦੇ ਨੇ, ਉਹਨੂੰ ਕਹਿ ਦਿੰਦੇ ਨੇ ਕਣਕ ਦਾ ਕੰਨ ਸੁੱਟਣਾ। ਅਤੇ ਕਣਕ ਦਾ ਤੱਕਲੇ ਚੜ੍ਹਨਾ, ਕਣਕ ਐਂ ਤੱਕਲਿਆਂ ਵਾਂਗੂ ਗੋਲ ਗੋਲ ਪੱਤੇ ਵੱਟ ਖਾ ਖਾ ਕੇ ਤਾਹਾਂ ਨੂੰ ਹੋਣ ਲੱਗ ਜਾਂਦੇ ਨੇ। ਉਹ ਅਲੱਗ-ਅਲੱਗ ਕਿਸਮਾਂ ਦੇ ਹਿਸਾਬ ਨਾਲ ਅਲੱਗ-ਅਲੱਗ ਨਿਸ਼ਾਨੀਆਂ ਦਿਖਦੀਆਂ ਹੁੰਦੀਆਂ ਨੇ। ਕਣਕ ਦਾ ਨਿਕਲਣਾ ਮਤਲਬ ਕਣਕ ਦੀਆਂ ਦੌਗੀਆਂ ਪੀਲੀਆਂ ਪੈਣ ਲੱਗ ਜਾਂਦੀਆਂ ਨੇ। ਉਹਨੂੰ ਜਦੋਂ ਆਪਾਂ ਐ ਫੜ ਕੇ ਖਿੱਚਦੇ ਹਾਂ ਤਾਂ ਉਹ ਆਰਾਮ ਨਾਲ ਐ ਨਿਕਲ ਆਉਂਦੀ ਆ, ਉਹਨੂੰ ਕਹਿੰਦੇ ਨੇ ਕਣਕ ਨਿਕਲਣਾ, ਕਿਉਂਕਿ ਉਹ ਪਾਣੀ ਦੀ ਘਾਟ ਮਹਿਸੂਸ ਕਰਦੀ ਹੁੰਦੀ ਤਾਂ ਉਹ ਪੀਲਕ ਵੱਲ ਨੂੰ ਤੁਰ ਪੈਂਦੀ ਆ, ਮਰਨ ਲੱਗ ਜਾਂਦੀ ਆ। ਕਹਿਣ ਤੋਂ ਭਾਵ ਕਿਤੇ ਕਿਤੇ ਦੌਗੀ ਜਿਹੜੀ ਉੱਚੀ ਹੁੰਦੀ ਆ ਉੱਥੋਂ ਉਹ ਦਿਖਾਈ ਦੇ ਜਾਂਦੀ ਆ। ਇਹ ਨਿਸ਼ਾਨੀਆਂ ਨੇ ਜਿਹੜੀਆਂ ਇਹ ਆਪਾਂ ਨੂੰ ਆਮ ਦਿਖਦੀਆਂ ਨੇ।
ਜਦੋਂ ਕਣਕ ਪਾਣੀ ਮੰਗੇ, ਕਹਿਣ ਤੋਂ ਭਾਵ ਜਦੋਂ ਜੜ੍ਹਾਂ ਡੂੰਘੀਆਂ ਲਿਜਾਣੋਂ ਹਟ ਜਾਵੇ ਜਾਂ ਉਹਨੂੰ ਥੱਲੋਂ ਗਿੱਲ ਮਿਲਣੋਂ ਹਟ ਜਾਵੇ, ਉਹਦੀ ਕਪੈਸਿਟੀ ਖਤਮ ਹੋ ਜਾਵੇ ਗਿੱਲ ਲੱਭਣ ਦੀ, ਫਿਰ ਆਪਾਂ ਨੂੰ ਕਣਕ ਨੂੰ ਪਾਣੀ ਲਾਉਣਾ ਚਾਹੀਦਾ। ਇਹ ਕੰਡੀਸ਼ਨਾਂ ਕਣਕ ਝੋਨੇ ਵਾਲੇ ਖੇਤ ਦੇ ਵਿੱਚ ਹਮੇਸ਼ਾ ਇਹ ਕੰਡੀਸ਼ਨ ਤੀਹ ਦਿਨਾਂ ਤੋਂ ਪਹਿਲਾਂ ਕਦੇ ਨਹੀਂ ਬਣਦੀ, ਤੀਹ ਦਿਨਾਂ ਤੋਂ ਹੋ ਸਕਦਾ ਬਾਅਦ ਬਣੇ। ਜੇ ਜਾਣੀ ਕਿ ਨਾ ਵੀ ਬਣੇ ਤਾਂ ਫਿਰ ਤੀਹ ਦਿਨਾਂ ਤੋਂ ਬਾਅਦ ਪੈਂਤੀਵੇਂ ਦਿਨ, ਚੌਂਤੀਵੇਂ ਦਿਨ ਪਾਣੀ ਲਗਾ ਦਿਓ। ਪੈਂਤੀ ਤੋਂ ਚਾਲੀ ਦਿਨਾਂ ਦੇ ਵਿੱਚ ਵਿੱਚ ਪਾਣੀ ਲੱਗ ਜਾਵੇ, ਜਾਂ ਪਸੇਤੀ ਵਰਾਇਟੀ ਜਾਂ ਪਸੇਤੀ ਕਣਕ ਬੀਜੀ ਹੋਈ ਨੂੰ ਜੇ ਪੰਤਾਲੀਵੇਂ ਦਿਨ ਪਾਣੀ ਲੱਗ ਜੂਗਾ ਤਾਂ ਕੋਈ ਨੁਕਸਾਨ ਵਾਲੀ ਗੱਲ ਨਹੀਂ ਹੈਗੀ, ਫਾਇਦਾ ਜ਼ਿਆਦਾ। ਕਣਕ ਨੂੰ ਸਹੀ ਸਮੇਂ 'ਤੇ ਪਾਣੀ ਲੱਗੂਗਾ, ਉਹਨੂੰ ਡਾਰਕਨੈਸ ਵੱਧ ਚੜੂਗੀ, ਉਹਨੂੰ ਜੋਸ਼ ਵੱਧ ਆਊਗਾ ਫਸਲ ਨੂੰ, ਉਹਦੇ ਵਿੱਚ ਯੂਰੀਏ ਦੀ ਖਪਤ ਘਟੂਗੀ, ਸਪਰੇਅ ਕਰਨ ਦੀ ਲੋੜ ਨਹੀਂ ਪੈਂਦੀ, ਕਣਕ ਪੀਲੀ ਨਹੀਂ ਪੈਂਦੀ ਹੈਗੀ। ਟਿੱਲਰ ਵਗੈਰਾ ਬਹੁਤ ਕਰਦੀ ਆ, ਸਾਰੇ ਖਰਚੇ ਘਟਦੇ ਨੇ ਅਤੇ ਕਣਕ ਦੀਆਂ ਜੜ੍ਹਾਂ ਵੱਡੀਆਂ ਹੋ ਜਾਂਦੀਆਂ ਨੇ। ਜਿਹੜੇ ਬੰਦੇ ਮੈਟਰੀ ਪਾਉਂਦੇ ਨੇ ਯੂਰੀਏ ਦੇ ਵਿੱਚ ਰਲਾ ਕੇ, ਉਹਨਾਂ ਨੂੰ ਜ਼ਿਆਦਾ ਫਾਇਦਾ ਹੋ ਜਾਂਦਾ। ਕਣਕ ਦੀਆਂ ਜੜ੍ਹਾਂ ਮੈਟਰੀ ਦੀ ਪਹੁੰਚ ਤੋਂ ਬਹੁਤ ਦੂਰ ਚਲੀਆਂ ਜਾਂਦੀਆਂ ਨੇ ਅਤੇ ਗੁੱਲੀ ਡੰਡੇ ਦਾ ਜਿਹੜਾ ਵਿਨਾਸ਼ ਆ ਉਹ ਜ਼ਿਆਦਾ ਹੋ ਜਾਂਦਾ ਅਤੇ ਕਣਕ ਨੂੰ ਕੋਈ ਨੁਕਸਾਨ ਨਹੀਂ ਹੁੰਦਾ। ਗੁੱਲੀ ਡੰਡੇ ਦੀਆਂ ਜੜ੍ਹਾਂ ਨੇ ਜਿਹੜੀਆਂ, ਓਨੀਆਂ ਡੂੰਘੀਆਂ ਨਹੀਂ ਜਾਂਦੀਆਂ ਹੁੰਦੀਆਂ ਕਦੇ ਵੀ ਜਿੰਨੀਆਂ ਕਣਕ ਦੀਆਂ ਚਲੀਆਂ ਜਾਣਗੀਆਂ। ਇਸ ਕਰਕੇ ਗੁੱਲੀ ਡੰਡੇ ਦਾ ਨੁਕਸਾਨ ਆ ਜਿਹੜਾ ਉਹ ਜ਼ਿਆਦਾ ਕਰ ਦਿੰਦੀ ਆ ਮੈਟਰੀ ਅਤੇ ਕਣਕ ਨੂੰ ਆਪਣੇ ਨੂੰ ਫਾਇਦਾ ਹੋ ਜਾਂਦਾ। ਇਹ ਗੱਲਾਂ ਬਾਤਾਂ ਦੀਆਂ ਆਪਾਂ ਯੂਟਿਊਬਰਾਂ ਡਾਕਟਰਾਂ ਪਿੱਛੇ ਲੱਗ ਕੇ ਨੁਕਸਾਨ ਕਰਾ ਰਹੇ ਹਾਂ, ਜਿਹੜਾ ਕਿ ਆਪਾਂ ਨੂੰ ਨਹੀਂ ਕਰਾਉਣਾ ਚਾਹੀਦਾ। ਬਾਕੀ ਹੋਰ ਸਵਾਲ ਜਵਾਬ ਹੁੰਦੇ ਨੇ ਇਸ ਪ੍ਰਤੀ, ਆਪਾਂ ਨੂੰ ਪੁੱਛਣਗੇ ਵੀ ਤੁਸੀਂ ਕਣਕ ਨੂੰ ਪਾਣੀ, ਆਪਾਂ ਨੇ ਚੌਂਤੀਵੇਂ ਦਿਨ ਆਹ ਖੇਤ ਨੂੰ ਪਾਣੀ ਲਾਇਆ ਅਤੇ ਆਹ ਖੇਤ ਨੂੰ ਅੱਜ ਪੈਂਤੀਵੇਂ ਦਿਨ ਛੱਡਿਆ। ਤਿੰਨ ਨਵੰਬਰ ਦੀ ਇਹ ਬਿਜਾਈ ਹੈ ਇਹ ਸਾਰੀ। ਟਿੱਲਰ ਵਗੈਰਾ ਦੇਖ ਲਓ, ਕਣਕ ਪੂਰੀ ਪਾੜਦੀ ਆ ਰਹੀ ਹੈ। mulvator techinque ਦੀ ਸਾਰੀ ਪਰਾਲੀ ਪੂਸਾ ਚੁਤਾਲੀ ਦੀ ਮਲਚਰ ਤੋਂ ਬਾਅਦ ਰੋਟਾਵੇਟਰ ਨਾਲ ਮਿਕਸ ਕੀਤੀ ਹੋਈ ਆ ਅਤੇ ਕਦੇ ਕੋਈ ਸੁੰਡੀ ਵਗੈਰਾ ਦੀ ਹੋਰ ਕਦੇ ਅੱਜ ਤੱਕ ਪ੍ਰੋਬਲਮ ਨਹੀਂ ਆਈ। ਦੋ ਹਜ਼ਾਰ ਅਠਾਰਾਂ ਤੋਂ ਐਵੇਂ mulvator techinque ਨਾਲ ਕਣਕ ਬੀਜ ਰਹੇ ਹਾਂ। ਅਤੇ ਹੋਰ WhatsApp group ਨਾਲ ਜੁੜਨ ਵਾਸਤੇ doctor Kheti WhatsApp group ਬਣਾਇਆ ਹੋਇਆ, ਉਹਦਾ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦੇ ਦਾਂਗੇ ਅਤੇ ਉਹ ਆਪਾਂ ਜੁਆਇਨ ਕਰ ਸਕਦੇ ਹਾਂ। ਕੋਈ ਵੀ ਵੀਰ ਪਰਸਨਲ ਸਵਾਲ ਜਵਾਬ ਉੱਥੇ ਕਿਸਾਨ ਵੀਰ ਕਰਦੇ ਰਹਿੰਦੇ ਨੇ। ਇਹੀ ਗੱਲਬਾਤ ਸੀ ਜੀ ਕਣਕ ਦੇ ਪਹਿਲੇ ਪਾਣੀ ਵਾਲੀ। ਇਹ ਹਰੇਕ ਸਾਲ ਗੱਲਬਾਤ ਕਰਦੇ ਹਾਂ ਅਤੇ ਹਰੇਕ ਸਾਲ ਸਮਝਾਉਂਦੇ ਹਾਂ ਵੀ ਕਣਕ ਝੋਨੇ ਵਾਲੇ ਖੇਤ ਦੇ ਵਿੱਚ ਤੀਹ ਦਿਨਾਂ ਤੋਂ ਪਹਿਲਾਂ ਇਹ ਕੰਡੀਸ਼ਨਾਂ ਨਹੀਂ ਬਣਦੀਆਂ। ਅਤੇ ਦਵਾਈਆਂ ਦੀਆਂ ਜਿਹੜੀਆਂ ਗੱਲਾਂ ਕਰਦੇ ਨੇ ਵੀ ਦਵਾਈ ਮੈਂ ਇੱਕੀਵੇਂ ਦਿਨ ਕਰਦੀ ਆ, ਉਹਨਾਂ ਦਾ ਤਾਂ ਮਤਲਬ ਇਹ ਹੁੰਦਾ ਸਿਰਫ ਵੀ ਗੁੱਲੀ ਡੰਡਾ ਵੀਹ ਇੱਕੀ ਦਿਨਾਂ ਤੱਕ ਛੋਟਾ ਹੀ ਹੁੰਦਾ, ਤਾਂ ਕਰਕੇ ਛੋਟੇ ਨੂੰ ਛੇਤੀ ਦਵਾਈ ਮਾਰ ਦੂ। ਪਰ ਇਹ ਕੋਈ ਗੱਲ ਬਹੁਤੀ ਲਾਜਿਕ ਨਹੀਂ ਹੈਗੀ, ਛੋਟੇ ਨੂੰ ਮਾਰਦੀ ਆ ਪਰ ਕਣਕ ਦਾ ਨੁਕਸਾਨ ਆ ਜਿਹੜਾ ਉਹ ਜ਼ਿਆਦਾ ਵੱਡਾ ਹੋ ਜਾਂਦਾ। ਇਸ ਕਰਕੇ ਜੇ ਹੁਣ ਅਸੀਂ ਵੀ ਅਵਕੀਰ ਵਾਲਾ ਸਾਲਟ ਕਰਕੇ ਸਪਰੇਅ ਲਗਾਈ ਕਰੀਏ ਇਹਦੇ 'ਚ, ਕਿਉਂਕਿ ਗੁੱਲੀ ਡੰਡਾ ਸਾਨੂੰ ਕਿਤੇ ਇੱਕ ਦੋ ਡਾਲ ਦਿਖੇ ਨੇ, ਕੋਈ ਜ਼ਿਆਦਾ ਵੱਡੇ ਏਰੀਏ ਦੇ ਵਿੱਚ ਗੁੱਲੀ ਡੰਡਾ ਹੈ ਨਹੀਂ ਤੀ। ਅਤੇ ਆਪਾਂ ਨੇ ਫਿਰ ਇਸ ਕਰਕੇ ਦੋ ਹਜ਼ਾਰ ਵੀਹ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਆਪਾਂ ਨੇ ਮੈਟਰੀਬਿਊਜਨ ਯੂਰੀਏ ਦੇ ਵਿੱਚ ਵਰਤੀ ਆ, ਹੋਰ ਕੋਈ ਵੀ ਸਪਰੇਅ ਸਪਰੂ ਨਹੀਂ ਕਰੀ ਕਦੇ।
ਨਾ ਕਦੇ ਮਾਰਕੀਟ 'ਚੋਂ ਖਰੀਦੀ ਆ, ਅਤੇ ਆਪਣਾ ਝਾੜ ਬਹੁਤ ਸੋਹਣਾ ਆਉਂਦਾ ਰਿਹਾ। ਮੈਟਰੀ ਘਿਓ ਵਾਂਗੂ ਲੱਗਦੀ ਰਹੀ ਆਪਣੇ ਖੇਤਾਂ ਦੇ ਵਿੱਚ, ਕਿਉਂਕਿ ਗੁੱਲੀ ਡੰਡੇ ਦਾ ਨਾਸ ਹੋ ਜਾਂਦਾ ਸੀ ਅਤੇ ਕਣਕ ਜ਼ਿਆਦਾ ਉਤਪਾਦਨ ਦੇ ਦਿੰਦੀ ਸੀ। ਇਸ ਕਰਕੇ ਐਤਕੀ ਹੁਣ ਬੀਜ ਨਾਸ ਹੋਏ ਵਰਗੇ ਹੀ ਆ, ਬਹੁਤ ਘੱਟ ਤੀ, ਤਾਂ ਆਪਾਂ ਨੇ ਵਕੀਲ ਵਾਲਾ ਸਾਲਟ ਕਰਕੇ ਇਸ ਪਾਣੀ ਲਗਾ ਦਿੱਤਾ। ਚੌਂਤੀਵੇਂ ਦਿਨ ਕੱਲ੍ਹ ਸ਼ੁਰੂ ਕਰਿਆ ਇਹਨੂੰ, ਪੈਂਤੀਵੇਂ ਦਿਨ ਲੱਗ ਜੂਗਾ ਅੱਜ। ਅਤੇ ਇਹ ਜਾਣੀ ਕਿ ਸਪਰੇਅ ਵੀ ਆ ਜਿਹੜੀ, ਜੇ ਬਹੁਤ ਜ਼ਿਆਦਾ ਗੁੱਲੀ ਡੰਡਾ ਹੋਵੇ ਤਾਂ ਵੀ ਬਹੁਤ ਜ਼ਿਆਦਾ ਕੰਮ ਕਰਨ ਵਾਲੀ ਨਹੀਂ ਹੈਗੀ। ਜੇ ਕੋਈ ਮੀਂਹ ਮੂੰਹ ਦੱਸਦਾ ਹੋਵੇ ਨੈੱਟ, ਤਾਂ ਇਹ ਕੰਮ ਬਹੁਤ ਵਧੀਆ ਕਰਦੀ ਆ। ਜੇ ਮੀਂਹ ਤੋਂ ਅੱਗੇ ਕਰਨੀ ਹੈ ਕਿਸੇ ਨੇ ਤਾਂ ਵਧੀਆ ਗੱਲ ਆ। ਧੰਨਵਾਦ ਜੀ।